Captain Amarinder singh ਵੱਲੋਂ ਤਲਵੰਡੀ ਸਾਬੋ ਵਿਖੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਚੁੱਕੀ ਗਈ ਕਿ ਨਸ਼ੇ ਦਾ ਲੱਕ ਤੋੜਿਆ ਜਾਵੇਗਾ। ਕਿਹਾ ਜਾਂਦਾ ਹੈ, ਦਾਅਵਾ ਕੀਤਾ ਜਾਂਦਾ ਹੈ ਕਿ Punjab ਦੇ ਵਿੱਚੋਂ ਨਸ਼ੇ ਦਾ ਲੱਕ ਤੋੜ ਦਿੱਤਾ ਗਿਆ ਹੈ, ਲੇਕਿਨ ਇਸ ਦਾਅਵੇ ਨੂੰ ਕਾਂਗਰਸੀ ਵਿਧਾਇਕ ਨੇ ਹੀ ਝੁਠਲਾ ਦਿੱਤਾ, ਜਦੋਂ ਫਿਰੋਜ਼ਪੁਰ ਵਿਖੇ ਇੱਕ ਜਨਤਕ ਸਟੇਜ ਤੇ ਉਹਨਾਂ ਨੇ ਕਿਹਾ ਕਿ ਕੁਝ ਅਫਸਰਾਂ ਵੱਲੋਂ ਸ਼ਹਿ ਦਿੱਤੀ ਜਾ ਰਹੀ ਹੈ ਨਸ਼ਾ ਤਸਕਰਾਂ ਨੂੰ। ਸਾਡੇ ਨਾਲ ਮੌਜੂਦ ਨੇ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੂੰ ਇਸ ਵੇਲੇ ਸ਼ੋਕੋਸ ਨੋਟਿਸ ਵੀ ਪਾਰਟੀ ਵੱਲੋਂ ਦਿੱਤਾ ਗਿਆ ਹੈ। ਜੀਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਇਲਜ਼ਾਮ ਕਿਉਂ ਲਾਇਆ ਗਿਆ, ਸ਼ਹਿ ਕੌਣ ਦੇ ਰਿਹਾ ਹੈ?
ਮੈਂ ਸਟੇਜ ਤੇ ਵੀ ਦੱਸਿਆ ਕਿ ਸ਼ਹਿ ਜਿਹੜੀ ਆ ਕਿ ਉਹ ਮੁਖਵਿੰਦਰ ਸਿੰਘ ਛੀਨੇ ਵਰਗੇ, ਜਿਨ੍ਹਾਂ ਦੀਆਂ ਗੱਡੀਆਂ 'ਚ ਤਸਕਰ ਘੁੰਮਦੇ ਨੇ, ਜਿਹੜੇ ਅਕਾਲੀ ਦਲ ਦੇ ਗੁਰਪ੍ਰੀਤ ਭੰਬੇ ਲੰਡੇ ਕੇ ਜੋ ਕਿ ਇਹਨਾਂ ਨੂੰ ਮਹੀਨਾ ਦਿੰਦੇ ਨੇ, ਇਹੋ ਜਿਹੇ ਲੋਕਾਂ ਨੂੰ ਸਰਪੰਚ ਬਣਾਉਂਦੇ ਨੇ। ਮੈਂ ਉੱਥੇ ਸਟੇਜ ਦੇ ਉੱਤੇ ਕੋਈ congress ਪਾਰਟੀ ਦਾ ਜਾਂ Captain Amarinder singh ਜੀ ਦਾ ਵਿਰੋਧ ਨਹੀਂ ਕੀਤਾ ਗਾ। ਮੈਂ ਉਸ ਸਟੇਜ ਦੇ ਉੱਪਰ ਜੋ ਕੀਤਾ, ਮੈਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਮੈਂ ਦੱਸਿਆ ਕਿ ਜਿਹੜੇ ਇਹੋ ਜਿਹੇ ਅਫਸਰ ਜਿਹੜੇ ਸਟੇਜਾਂ ਤੇ ਬੋਲ-ਬੋਲ ਕੇ ਕਹਿੰਦੇ ਨੇ ਕਿ ਤੁਸੀਂ ਕਸਮ ਖਾਓ, ਪਹਿਲਾਂ ਇਹਨਾਂ ਨੂੰ ਕਸਮ ਖਾਣੀ ਚਾਹੀਦੀ ਹੈ, ਸਾਨੂੰ ਝੂਠੀਆਂ ਕਸਮਾਂ ਚੁਕਾਉਂਦੇ ਨੇ। ਇਸ ਕਰਕੇ ਮੈਂ ਜਿਹੜਾ ਜੋ ਕੀਤਾ, ਮੈਂ ਉਹ ਸਹੀ ਕੀਤਾ।
ਤੁਹਾਨੂੰ ਪਾਰਟੀ ਵੱਲੋਂ ਸ਼ੋਕੋਸ ਨੋਟਿਸ ਦਿੱਤਾ ਗਿਆ ਹੈ, ਕਿਹਾ ਜਾ ਰਿਹਾ ਹੈ ਕਿ ਜਨਤਕ ਤੌਰ ਤੇ ਤੁਹਾਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀਗੀ ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਜਨਤਾ ਦੇ ਵਿੱਚ ਅਸਰ ਕੀ ਪਵੇਗਾ, ਤੁਸੀਂ ਕਿਵੇਂ ਵੇਖਦੇ ਹੋ?
ਜਨਤਾ ਦੇ ਵਿੱਚ ਅਸਰ ਜਿਹੜਾ ਹੈ, ਜਨਤਾ ਜਾਣਦੀ ਆ ਕਿ Captain Amarinder singh ਜੀ ਜੋ ਵਧੀਆ ਕੰਮ ਕਰ ਰਹੇ ਨੇ, ਜੋ ਸਾਡੇ ਮੁੱਖ ਮੰਤਰੀ ਨੇ, 60% ਜਿਹੜਾ ਹੈ ਕਿ ਨਸ਼ੇ ਦਾ ਲੱਕ ਉਹਨਾਂ ਨੇ ਤੋੜ ਕੇ ਰੱਖ ਦਿੱਤਾ। 60% ਅੱਜ Punjab 'ਚੋਂ ਨਸ਼ਾ ਖਤਮ ਹੋ ਚੁੱਕਾ, ਪਰ ਜਿਹੜਾ 40% ਨਸ਼ਾ ਹੈ ਉਹ ਇਹੋ ਜਿਹੀਆਂ ਜਿਹੜੀਆਂ IG ਛੀਨੇ ਵਰਗੀਆਂ ਕਾਲੀਆਂ ਭੇਡਾਂ ਨੇ, ਜਿਨ੍ਹਾਂ ਦੇ ਕਾਰਨ ਜੋ ਨਸ਼ੇ ਦੇ ਤਸਕਰਾਂ ਨੂੰ ਜੋ ਸ਼ਹਿ ਦਿੰਦੇ ਨੇ, ਉਹਨਾਂ ਦੇ ਕਾਰਨ ਨਸ਼ਾ ਵਿਕ ਰਿਹਾ। ਔਰ ਇਸ ਲੜਾਈ ਨੂੰ ਲੈ ਕੇ ਮੈਂ ਚੱਲਿਆ ਵਾਂ। ਮੇਰੀ ਲੜਾਈ ਜਿਹੜੀ ਏ ਉਹ ਪੁਲਿਸ ਅਫਸਰਾਂ ਦੇ ਖਿਲਾਫ ਆ, ਜਿਹੜੇ ਇਹੋ ਜਿਹੇ ਅਫਸਰ ਨੇ। ਮੇਰੀ ਕੋਈ ਪਾਰਟੀ ਦੇ ਖਿਲਾਫ ਨਹੀਂ, ਮੇਰੀ ਕੋਈ ਮੁੱਖ ਮੰਤਰੀ ਦੇ ਖਿਲਾਫ ਨਹੀਂ। ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਔਰ ਵਫਾਦਾਰ ਸਿਪਾਹੀ ਬਣ ਕੇ ਰਵਾਂਗਾ।
ਫਿਰ ਜੀਰਾ ਸਾਹਿਬ, ਉਹੀ ਸਟੇਜ ਕਿਉਂ ਚੁਣੀ ਗਈ? ਕਿਉਂਕਿ ਜਨਤਕ ਤੌਰ ਤੇ ਤੁਸੀਂ ਕਿਹਾ ਉੱਥੇ, ਉਹ ਮੌਕਾ ਕਿਉਂ ਚੁਣਿਆ ਤੁਸੀਂ?
ਮੈਂ ਕੋਈ ਉੱਥੇ ਕਹਿਣ ਦਾ ਮੇਰਾ ਮਨ ਨਹੀਂ ਸੀ, ਨਾ ਹੀ ਮੈਂ ਕੋਈ ਸਟੇਜ ਚੁਣੀ ਸੀ। ਪਰ ਜਦੋਂ ਮੈਂ ਡੀਸੀ ਸਾਹਿਬ ਨੂੰ ਉੱਥੇ ਪੁੱਛਿਆ, ਮੈਂ ਕਿਹਾ ਡੀਸੀ ਸਾਹਿਬ ਮੈਨੂੰ ਅੱਜ ਦਾ ਪ੍ਰੋਗਰਾਮ ਦਿੱਤਾ ਜਾਵੇ, ਤਾਂ ਉਹਦੇ ਵਿੱਚ ਪਹਿਲਾਂ ਡੀਸੀ ਸਾਹਿਬ ਨੇ welcome ਕਰਨਾ ਸੀ, ਦੂਜੇ ਨੰਬਰ ਤੇ ਮੈਡਮ ਸਤਕਾਰ ਕੌਰ ਨੇ ਬੋਲਣਾ ਸੀ, ਤੀਜੇ ਨੰਬਰ ਤੇ ਮੇਰੀ ਵਾਰੀ ਸੀ, ਚੌਥੇ ਤੇ ਪਰਮਿੰਦਰ ਸਿੰਘ ਪਿੰਕੀ ਔਰ ਪੰਜਵੇਂ ਦੇ ਉੱਪਰ ਸਾਡੇ ਜੋ ਕਿ ਉੱਥੋਂ ਦੇ ਚੀਫ ਗੈਸਟ ਸੀ Manpreet badal ਖਜ਼ਾਨਾ ਮੰਤਰੀ, ਉਹਨਾਂ ਨੇ ਬੋਲਣਾ ਸੀ, ਉਹਨਾਂ ਨੇ ਸਹੁੰ ਚੁਕਾਉਣੀ ਸੀ। ਪਰ ਮੈਂ ਉਹਨਾਂ ਨੂੰ ਡੀਸੀ ਸਾਹਿਬ ਨੂੰ ਕਿਹਾ ਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਕਿਉਂਕਿ ਜ਼ਿਲ੍ਹਾ ਪ੍ਰਧਾਨ ਜਿਹੜਾ ਹੈ ਉਹ ਜ਼ਿਲ੍ਹੇ ਦੀ ਮਾਂ ਹੁੰਦਾ, ਕਿ ਉਹਨਾਂ ਨੂੰ ਤੋਂ welcome ਕਰਾਇਆ ਜਾਵੇ। ਉਹ ਕਹਿੰਦੇ ਕਿ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕਰ ਲਈਏ। ਪਰ ਉੱਥੇ ਜਦੋਂ IG ਛੀਨੇ ਨੂੰ ਬੁਲਾਇਆ ਗਿਆ ਤਾਂ ਉਦੋਂ ਮੇਰੇ ਤੋਂ ਬੈਠੇ ਤੋਂ ਰਿਹਾ ਨਹੀਂ ਗਿਆ ਔਰ ਜਦੋਂ ਮੈਨੂੰ ਮੇਰਾ ਸਮਾਂ ਲੱਗਾ, ਮੈਂ ਉਦੋਂ ਇਹ ਜਿਹੜੀਆਂ ਗੱਲਾਂ ਸੀਗੀਆਂ ਮੈਂ ਇਹ ਕੀਤੀਆਂ। ਔਰ ਮੈਂ ਉੱਥੇ ਸਟੇਜ ਤੇ ਇਹ ਗੱਲ ਕਿਹਾ ਕਿ ਜਿੰਨਾ ਚਿਰ ਤੁਸੀਂ ਧਿਆਨ ਨਾਲ ਮੇਰੀ ਸਪੀਚ ਸੁਣੀ ਹੋਗੀ, ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਇਹੋ ਜਿਹੀ ਝੂਠੀ ਸਹੁੰ ਨਹੀਂ ਖਾ ਸਕਦਾ, ਮੈਂ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰਦਾ ਵਾਂ। ਇਸ ਕਰਕੇ ਮੈਂ ਉਹ ਸਟੇਜ ਛੱਡ ਕੇ, ਉਹਨਾਂ ਨਾਲ ਸਟੇਜ ਸਾਂਝੀ ਨਹੀਂ ਸੀ ਕਰ ਸਕਦਾ, ਮੈਂ ਉਹਨਾਂ ਛੀਨੇ ਉਹਨਾਂ ਦਾ ਬਾਈਕਾਟ ਕਰਕੇ ਮੈਂ ਆ ਗਿਆ।
ਕਿਹਾ ਜਾ ਰਿਹਾ ਪਾਰਟੀ ਵੱਲੋਂ ਤਾਂ ਵੀ ਨੋਟਿਸ ਦਿੱਤਾ ਗਿਆ, ਤੁਸੀਂ ਸਟੇਜ ਛੱਡ ਕੇ ਚਲੇ ਗਏ, ਪਾਰਟੀ ਦੀ ਸਟੇਜ ਸੀ ਉਹ ਛੱਡ ਕੇ ਤੁਸੀਂ ਗਏ।
ਇਹ ਮੈਂ ਜਾਖੜ ਸਾਹਿਬ ਨੂੰ ਤੇ ਕੈਪਟਨ ਸਾਹਿਬ ਨੂੰ ਜੋ 3 ਦਿਨ ਦਾ ਮੈਨੂੰ ਨੋਟਿਸ ਦਿੱਤਾ, 3 ਦਿਨਾਂ ਦੇ ਵਿੱਚ ਵਿੱਚ ਮੈਂ ਜਵਾਬ ਬਣਾ ਕੇ ਖੁਦ ਉਹਨਾਂ ਨੂੰ ਮਿਲਾਂਗਾ, ਆਪਦੇ ਤੱਥ ਉਹਨਾਂ ਦੇ ਅੱਗੇ ਰੱਖਾਂਗਾ। ਔਰ ਮੈਨੂੰ ਆਪਣੀ ਪਾਰਟੀ ਤੇ, ਮੈਨੂੰ Captain Amarinder singh ਜੀ ਤੇ, ਮੈਨੂੰ ਸੁਨੀਲ ਜਾਖੜ ਜੀ ਤੇ ਵਿਸ਼ਵਾਸ ਆ ਕਿ ਜਦੋਂ ਮੈਂ ਆਪਦੀ ਗੱਲ ਉਹਨਾਂ ਨੂੰ ਦੱਸਾਂਗਾ ਤੇ ਉਹ ਮੇਰਾ ਸਾਥ ਹੀ ਦੇਣਗੇ।
ਜੀਰਾ ਸਾਹਿਬ, ਛੀਨਾ ਸਾਹਿਬ IG ਨੇ, ਅਜਿਹੇ ਅਫਸਰ ਤੇ ਇਲਜ਼ਾਮ ਲਾਣਾ ਬਿਨਾਂ ਸਬੂਤਾਂ ਤੋਂ ਠੀਕ ਹੈ ਜਾਂ ਤੁਹਾਡੇ ਕੋਲ ਪੁਖਤਾ ਸਬੂਤ ਨੇ?
ਮੇਰੇ ਕੋਲ ਪੁਖਤਾ ਸਬੂਤ ਨੇ। ਮੈਂ IG ਸਾਹਿਬ ਨੂੰ ਜੋ ਉਹਨਾਂ ਤੇ ਲਾਏ ਨੇ, ਮੈਂ ਬਿਲਕੁਲ ਸਹੀ ਲਾਏ ਆ, ਔਰ IG ਨੇ ਜੋ ਕੁਝ ਕੀਤਾ ਉਹ ਸਾਰਾ Punjab ਜਾਣਦਾ। ਅੱਜ ਲੋਕਾਂ ਦੀਆਂ ਮੈਨੂੰ ਫੋਨ ਕਾਲ ਆ ਰਹੀਆਂ ਨੇ। ਮੈਂ ਜਦੋਂ ਲੋਕਾਂ ਨੂੰ ਦੱਸਿਆ ਕਿ ਮੇਰਾ ਨੰਬਰ 90244401 ਆ, ਤਾਂ ਮੇਰਾ ਫੋਨ ਹੁਣ ਵੀ ਮੈਂ ਤੁਹਾਨੂੰ ਜੇ ਬਾਈਟ ਦੇ ਰਿਹਾ ਤੇ ਫੋਨ ਬੰਦ ਕਰਕੇ ਦੇ ਰਿਹਾ। ਮੇਰੇ ਕੋਲ ਇੰਨੇ ਕੁ ਜ਼ਿਆਦਾ ਚਿੱਠੇ ਇਹਦੇ ਖੁੱਲ੍ਹ ਚੁੱਕੇ ਆ, ਇਹਦੇ ਕੀ ਹੋਰ ਵੀ ਕਈਆਂ ਦੇ, ਕਿ ਜਿਹੜੇ ਕਿ ਮੈਂ ਜਲਦੀ ਹੀ ਜਿਹੜੇ ਆ ਕਿ ਉਹ ਜਨਤਕ ਕਰਾਂਗਾ ਪ੍ਰੈਸ ਦੇ ਅੱਗੇ।
ਤੇ ਹੁਣ ਤੁਸੀਂ ਜਵਾਬ ਕੀ ਦੇਵੋਗੇ, ਕਦੋਂ ਤੱਕ ਦੇਵੋਗੇ? 3 ਦਿਨ ਦਾ ਸਮਾਂ ਤੁਹਾਨੂੰ ਦਿੱਤਾ ਗਿਆ ਹੈ।
3 ਦਿਨ ਦੇ ਵਿੱਚ ਵਿੱਚ ਮੈਂ ਜਵਾਬ ਦਿਆਂਗਾ ਔਰ ਮਿਲ ਕੇ ਦਿਆਂਗਾ, ਮੇਲ ਵੀ ਭੇਜਾਂਗਾ ਔਰ ਜਵਾਬ ਇਹ ਦਿਆਂਗਾ ਕਿ ਮੈਂ ਪਾਰਟੀ ਦੇ ਪ੍ਰਤੀ ਵਫਾਦਾਰ ਹਾਂ, ਮੈਂ ਪਾਰਟੀ ਦੇ ਨਹੀਂ, ਮੈਂ ਪਾਰਟੀ ਦੇ ਏਜੰਡੇ ਤੇ ਕੰਮ ਕੀਤਾ। ਜੋ ਲੋਕਾਂ ਦੀ ਆਵਾਜ਼ ਸੀ, ਉਹ ਜਿਹੜੀ ਆਵਾਜ਼ ਹੈ ਮੈਂ ਲੋਕਾਂ ਦੇ ਜੋ ਤੱਕ ਜਿਹੜੀ ਉਹ ਪਾਰਟੀ ਤੱਕ ਪਹੁੰਚਾਈ ਹੈ। ਮੇਰਾ ਪਾਰਟੀ ਨਾਲ ਕੋਈ ਇਹੋ ਜਿਹਾ ਰੌਲਾ ਨਹੀਂ, ਮੈਂ ਪਾਰਟੀ ਦੇ ਨਾਲ ਆ, ਪਾਰਟੀ ਦੇ ਨਾਲ ਰਵਾਂਗਾ।
ਤੇ IG ਛੀਨਾ ਦੇ ਖਿਲਾਫ ਤੁਸੀਂ ਡੀਜੀਪੀ ਨੂੰ ਵੀ ਮਿਲਣਾ ਹੈ ਅੱਜ, ਸ਼ਾਇਦ ਅੱਜ?
ਹਾਂ, ਮੈਂ ਉਹਨਾਂ ਨੂੰ ਮਿਲ ਰਿਹਾ ਵਾਂ, ਮਿਲ ਕੇ ਔਰ ਉਹਨਾਂ ਲੋਕਾਂ ਨੂੰ ਲੈ ਕੇ ਜਾ ਰਿਹਾ ਵਾਂ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਕਾਰਵਾਈਆਂ ਕੀਤੀਆਂ ਨੇ, ਜਿਹੜੇ ਜਿਹੜੇ ਪਰਚੇ ਕੈਂਸਲ ਕੀਤੇ ਨੇ, ਉਹ ਸਾਰਾ ਕੁਝ ਮੈਂ ਜਿਹੜਾ ਕਿ ਡੀਜੀਪੀ ਸਾਹਿਬ ਨੂੰ ਖੁਦ ਮਿਲ ਕੇ ਦੱਸਾਂਗਾ।
ਮੇਰਾ ਆਖਰੀ ਸਵਾਲ ਜੀਰਾ ਸਾਹਿਬ, ਪਾਰਟੀ ਕਹਿ ਰਹੀ ਹੈ ਕਿ ਜਨਤਕ ਸਟੇਜ ਤੇ ਤੁਹਾਨੂੰ ਅਜਿਹੇ ਇਲਜ਼ਾਮ ਜਾਂ ਅਜਿਹੀਆਂ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਸੀ। ਤੁਹਾਨੂੰ ਲੱਗਦਾ ਹੈ ਕਿ ਜੋ ਨਸ਼ਿਆਂ ਦਾ ਮੁੱਦਾ ਹੈ ਉਹ ਪਾਰਟੀ ਪੱਧਰ ਦਾ ਮੁੱਦਾ ਹੈ ਜਾਂ ਜਨਤਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ?
ਇਹ ਜਨਤਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ।
ਤੇ ਮਤਲਬ ਤੁਸੀਂ ਠੀਕ ਗੱਲ ਚੁੱਕੀ, ਠੀਕ ਠੀਕ ਸਟੇਜ ਤੇ ਗੱਲ ਚੁੱਕੀ।
ਮੈਂ ਜੇ IG ਛੀਨਾ ਉੱਥੇ ਨਾ ਬੋਲਦਾ ਤੇ ਮੈਂ ਬਿਲਕੁਲ ਗੱਲ ਨਹੀਂ ਸੀ ਕਰਨੀ। ਜਦੋਂ IG ਛੀਨਾ ਜਨਤਾ ਦੇ ਵਿੱਚ ਬੋਲ ਰਿਹਾ ਕਿ ਤੁਸੀਂ ਕਸਮ ਚੁੱਕੋ, ਇੱਕ ਚੋਰ ਕਹਿ ਰਿਹਾ ਤੁਸੀਂ ਸਾਧ ਬਣ ਜਾਓ ਤੇ ਆਪ ਚੋਰ ਹੀ ਰਵੇ, ਤਾਂ ਮੈਂ ਉਦੋਂ ਜੋ ਕੀਤਾ ਮੈਂ ਸਹੀ ਕੀਤਾ। ਮੈਂ ਆਪਦੀ ਜਿਹੜੀ ਹੈ ਮੈਂ ਲੋਕਾਂ ਪ੍ਰਤੀ ਜੋ ਮੈਂ ਵਫਾਦਾਰੀ ਹੈ ਮੈਂ ਉਹ ਨਿਭਾਈ ਹੈ। ਮੇਰੀ ਜ਼ਮੀਰ ਜਿਹੜੀ ਹੈ ਉਹ ਮਰੀ ਨਹੀਂ, ਜਿਉਂਦੀ ਜ਼ਮੀਰ ਨਾਲ ਮੈਂ ਉੱਥੇ ਜੋ ਕਿਹਾ, ਮੈਂ ਆਪਦੀ ਜੌਬ ਜਿਹੜੀ ਹੈ ਉਹ ਸਹੀ ਕੀਤੀ ਔਰ ਮੇਰਾ ਫਰਜ਼।
ਲੇਕਿਨ ਜੀਰਾ ਸਾਹਿਬ, ਤੁਸੀਂ ਕਿਹਾ ਜਦੋਂ ਛੀਨਾ ਸਾਹਿਬ ਬੋਲੇ ਉਦੋਂ ਤੁਹਾਨੂੰ ਹੋਇਆ, ਤੁਹਾਡੀ ਜ਼ਮੀਰ ਜਾਗੀ ਕਿ ਮੈਂ ਬੋਲਾਂ, ਜੇ ਉਹ ਨਾ ਬੋਲਦੇ ਤੁਸੀਂ ਨਹੀਂ ਬੋਲਣਾ ਸੀ।
ਮੈਂ ਫਿਰ ਡੀਜੀਪੀ ਸਾਹਿਬ ਨੂੰ ਜਿਹੜਾ ਇਹ ਸਮਾਨ ਮੇਰੇ ਕੋਲ ਤੁਸੀਂ ਵੇਖਿਆ ਸਾਰਾ ਮੈਂ ਵਿਖਾਇਆ, ਇਹ ਸਾਰਾ ਇਕੱਠਾ ਕਰਕੇ ਮੈਂ ਅੱਜ ਵੈਸੇ ਡੀਜੀਪੀ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ ਮਿਲਣਾ ਸੀ। ਉਹ ਤਾਂ ਸਮਾਂ ਬਣ ਗਿਆ ਤੇ ਸਮੇਂ ਨੇ ਜੋ ਸੀ ਸਮੇਂ ਦੀ ਚਾਲ ਚੱਲੀ ਔਰ ਸਮੇਂ ਨੇ ਸਾਰਾ ਕੁਝ ਕਰਾਤਾ।
ਬਹੁਤ ਬਹੁਤ ਧੰਨਵਾਦ। ਆਏ ਸਨ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੂੰ ਪਾਰਟੀ ਵੱਲੋਂ ਸ਼ੋਕੋਸ ਨੋਟਿਸ ਜਾਰੀ ਹੋਇਆ ਹੈ ਤੇ ਜਵਾਬ ਵੀ ਦੇਣਗੇ। ਲੇਕਿਨ ਵੱਡਾ ਸਵਾਲ ਇਹ ਹੈ ਕਿ ਨਸ਼ੇ ਦੇ ਖਿਲਾਫ ਬੋਲੇ ਨੇ ਇਹ ਤੇ ਕਾਰਨ ਦੱਸੋ ਨੋਟਿਸ ਪਾਰਟੀ ਵੱਲੋਂ ਦਿੱਤਾ ਗਿਆ ਹੈ, ਕਿ ਇਹ ਠੀਕ ਹੈ ਜਾਂ ਫਿਰ ਨਹੀਂ, ਜਾਂ ਫਿਰ ਜੋ ਇਲਜ਼ਾਮ ਲਾਏ ਜਾ ਰਹੇ ਨੇ ਕੁਲਬੀਰ ਸਿੰਘ ਜੀਰਾ ਵੱਲੋਂ IG level ਦੇ ਅਧਿਕਾਰੀ ਤੇ, ਕਿ ਉਹਨਾਂ ਦੀ ਬਣਦੀ ਜਾਂਚ ਕੀਤੀ ਜਾਵੇਗੀ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ THAKUR AMANDEEP Singh, Daily Post Punjabi, Chandigarh.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978। ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।